Tarn Taran ਦੇ ਪਿੰਡ ਵਰਪਾਲ ਦੇ ਰਹਿਣ ਵਾਲੇ ਇੱਕ ਪਾਠੀ ਸਿੰਘ ਦਾ ਕਤਲ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਦਕਿ ਦੂਜਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਮ੍ਰਿਤਕ ਦੀ ਪਹਿਚਾਣ ਮਨਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ 16 ਸਾਲਾਂ ਦੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਪਾਠੀ ਸਿੰਘ ਦੀ ਡਿਊਟੀ ਵੀ ਕਰਦਾ ਸੀ। ਆਰੋਪੀ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਅਤੇ ਦੂਜਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਹੈ, ਜਿਸ ਦਾ ਨਾਮ ਜਸ਼ਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ ਅਤੇ 12ਵੀਂ ਜਮਾਤ ਦਾ ਵਿਦਿਆਰਥੀ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੇ ਫਰਾਰ ਹੋ ਗਿਆ। ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਇਹਨਾਂ ਭਰਾਵਾਂ ਨੇ ਪਾਠ ਦੀ ਭੇਟਾ ਲੈਣੀ ਸੀ, ਪੈਸਿਆਂ ਦੀ ਮੰਗ ਕੀਤੀ ਤਾਂ ਇਹਨਾਂ ਦੇ ਵਿਚਕਾਰ ਝਗੜਾ ਹੋ ਗਿਆ, ਜਿਸ ਤੋਂ ਬਾਅਦ ਆਰੋਪੀ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦੱਸ ਦਿੰਦੇ ਹਾਂ ਕਿ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਉਹ ਕੀ ਨਾਮ ਦਾ ਕੀ ਸਾਰੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਆ, ਬਾਬਾ ਸ਼ਰਾ ਸਿੰਘ ਦੇ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲ, ਉਹ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ ਆ। ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ, ਤੇ ਉਹ ਪਹਿਲਾਂ ਤੇ ਮਾਰਿਆ, ਉਹ ਜਿਹੜਾ ਰਗੜਾ ਲਾਉਣ ਵਾਲਾ ਸੀ ਹੁੰਦਾ ਡੰਡਾ ਸਲੋਤਰ ਜਿਹਨੇ, ਉਹ ਮਾਰਿਆ। ਉਹ ਛੋਟੇ ਦੇ ਮਾਰਨ ਤੇ ਇਹਦੇ ਵੱਡਾ ਚਲੀ ਹੋਇਆ, ਇਹਦੇ ਵੱਜਾ ਸਿਰ 'ਚ, ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ, ਹੁਣ ਤੱਕ ਉਹਦੀ ਡੈਥ ਹੋ ਗਈ।
ਇਹ ਜਿਹੜਾ ਵਿਅਕਤੀ ਦਾ ਨਾਮ ਕੀ ਸੀ?
ਉਹਦਾ ਮਨਪ੍ਰੀਤ ਸਿੰਘ, ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ?
ਵਰਪਾਲ ਪਿੰਡ।
ਤੇ ਕਿੰਨੀ ਉਮਰ ਕਿੰਨੀ ਸੀ?
ਉਹਦੀ ਉਮਰ ਦੀ 10ਵੀਂ ਚ ਪੜਦਾ, ਬਾਬਾ ਖੜਕ ਸਿੰਘ ਸਕੂਲ ਪੜਦਾ ਜੋ, ਹਾਂ, 10ਵੀਂ ਕਲਾਸ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਤੇ ਸ਼ੁਭ ਕਰਮ ਦੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵਾਰ ਗ੍ਰੰਥੀ ਸਿੰਘ, ਉਹਦਾ ਪਿਓ ਵੀ ਤੇ ਮੁੰਡਾ।
ਜਿਹੜਾ ਜ਼ਖਮੀ ਆ ਕੀ ਦਾ ਨਾਂ ਕੀ ਹੈ?
ਇਹਦਾ ਨਾਂ ਜਸ਼ਨਦੀਪ ਸਿੰਘ ਹੈ।
ਆ ਦੋਵਾਂ ਆਪਸ ਵਿੱਚ ਲੜਾਈ ਹੋਈ ਹੈ ਕਿ ਜਾਂ ਉਧਰੋਂ ਬੰਦਾ ਕੋਈ ਜ਼ਖਮੀ ਹੋਇਆ ਕੋਈ?
ਨਹੀਂ, ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਦੇ, ਅਖੰਡ ਪਾਠ ਇਕੱਠੇ ਕੀਤਾ ਸੀ, ਪਾਠ ਕਰਦੇ ਆ।
ਅੱਛਾ ਜੀ।
ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਜਿਹਨੇ ਹਮਲਾ ਕੀਤਾ ਉਹ ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਪਰ।
ਅਖੰਡ ਪਾਠ ਦੇ ਪੈਸੇ ਲੈਣ ਦੀ ਲੜਾਈ ਹੋਈ ਹੈ?
ਹਾਂ ਹਾਂ, ਆ 2000 ਰੁਪਇਆ ਰਹਿੰਦਾ ਸੀਗਾ ਤੇ ਉਹ
ਰੰਜਿਸ਼ ਹੋਈ ਹੈ। ਹੁਣ ਪੁਲਿਸ ਆਈ ਕੀ
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਜੇ ਬੱਚਾ ਸਾਡੇ ਤੇ ਡੈਥ ਹੋ ਗਈ ਅੰਦਰ ਚੱਕਰ ਪਿਆ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ ਹੈ, ਮਾੜੀ ਗੱਲ ਹੈ।
ਤੇ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਦੇ ਦੋਵੇਂ ਭਰਾ ਜਾਂ ਹੋਰ ਵੀ ਕੋਈ ਦੇ?
ਇਹ ਦੋ ਭਰਾ ਸੀ, ਹਾਂ, ਦੋ ਭਰਾ ਸੀ।
ਕੀ ਨਾਂ, ਪਿਤਾ ਨਾਂ ਕਿੰਨਾ ਦੇ?
ਰਣਜੀਤ ਸਿੰਘ।
ਰਣਜੀਤ ਸਿੰਘ।
ਇਹਨਾਂ ਦੋ ਭਰਾਵਾਂ ਚ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ, ਅਜੇ 18 ਸਾਲਾਂ ਦਾ ਹੁਣ ਹੋਇਆ ਪੂਰਾ।
ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਇਹ ਦੋਨੋਂ ਪਾਠ ਕਰ ਪਾਠੀ ਲੋਕ?
ਹਾਂਜੀ, ਖਾਲੀ ਕਰਦੇ।
ਜੋ ਹੋਇਆ ਦੱਸੋ ਨਾ, ਫੇਰ ਹੀ ਇਨਸਾਫ ਮਿਲੇਗਾ।
ਅਸੀਂ ਉੱਥੇ ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰਾ ਭਰਾ ਅਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਅਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ ਸੀ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਕਰਦੇ ਮਾਇਆ ਕਾਹਦੀ ਸੀ?
ਖੰਜਰ ਉਹ ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ ਸੀ।
ਪਾਠਾਂ ਦੀ ਮਾਇਆ ਸੇਵਾ ਸੀ।
ਮੈਂ ਡਿੱਗ ਪਿਆ ਸੀ, ਚਮਕੌਰ ਨੇ ਪਤਾ ਕਿੰਨਾ ਇੱਥੇ ਖੰਜਰ ਇਹਨੇ ਵੇਖਿਆ ਸਾਰਾ।
ਜੈਨ ਜੀ, ਅੱਜ ਇਹ ਤਕਰੀਬਨ 4 4:30 ਦੀ ਘਟਨਾ ਹੈ ਜੀ। ਗੋਲਵੜ ਵਿਖੇ ਬਾਬਾ ਈਸ਼ਰ ਸਿੰਘ ਗੁਰਦੁਆਰਾ ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਸ਼ੁਭਕਰਨ ਸਿੰਘ, ਉਹ ਸ਼ਰਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ ਤੇ ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ 2000 ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ 2, ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਹੈ ਮਨਪ੍ਰੀਤ ਦੇ ਜਿਹੜਾ ਹੈ ਛੁਰਾ ਮਾਰਤਾ ਜੀ। ਇਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ ਤੇ ਫੇਸ ਤੇ ਹੈ ਤੇ ਪਿੱਛੇ ਅੱਛਾ, ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ 16 17 ਸਾਲ।
ਕੋਈ ਸਰ ਅਰੈਸਟ ਕੀਤੀ?
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸੇ ਦਾ ਹੀ ਲੈਣ ਦੇ ਕਰਕੇ ਝਗੜਾ ਹੋਇਆ ਜਾਂ ਕੋਈ?
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, 2000 ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ, ਇਸੇ ਗੱਲ ਨੂੰ ਲੈ ਕੇ ਝਗੜੇ ਪਿਆ।
ਕੋਈ ਕਿਹੜੇ ਪਾਰਟ ਦਾ, ਕੋਈ ਪਾਰਟੀ ਦੇ ਪੈਸੇ ਲੈਣੇ, ਕੋਈ ਪਾਰਟ ਦੇ ਪੈਸੇ ਲੈਣੇ, ਉਹਦੀ ਗੱਲ?
ਮੇਬੀ ਜੀ, ਮੈਨੂੰ ਤਾਂ ਇੰਨਾ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ ਜੀ।